ਧੰਦੇ ਧੰਦਾਲ ਦੁਨੀਆ ਦੇ ਨੇ, ਜੀਵ ਦੇ ਅੰਦਰ ਪਰਮੇਸ਼ਰ ਨੇ ਪਹਿਲਾਂ ਹੀ ਪਾਏ ਹੋਏ ਨੇ। ਜਿਹੜਾ ਅਸੀਂ ਆਪਣੇ ਮਨ ਪਸੰਦੀਦਾ ਕੋਈ ਕੰਮ ਪ੍ਰਗਟ ਕਰਦੇ ਹਾਂ ਸਿੱਖ ਕੇ, ਜਿਸ ਤਰ੍ਹਾਂ ਇੱਕ ਬੱਚਾ ਹੈ ਵੀਹ ਸਾਲ ਦਾ, ਅਠਾਰਾਂ ਸਾਲ ਦਾ, ਅੱਜ ਉਹ ਉਹਨੂੰ ਕੋਈ ਕੰਮ ਦਾ ਸੋਝੀ ਹੈ ਨਹੀਂ, ਪਰ ਉਹਦੇ ਅੰਦਰ ਪਰਮੇਸ਼ਰ ਨੇ ਸਭ ਕੁਝ ਸਾਰੇ ਹੁਨਰ ਪਾਏ ਹੋਏ ਨੇ। ਜਿਸ ਹੁਨਰ ਨੂੰ ਵੀ ਉਹ ਪ੍ਰਗਟ ਕਰਨਾ ਚਾਹੁੰਦਾ, ਉਹਦੇ ਬਾਰੇ ਆਪ ਉਹਨੂੰ ਮਿਹਨਤ ਮੁਸ਼ੱਕਤ ਕਰਨੀ ਪਏਗੀ। ਜਿਸ ਤਰ੍ਹਾਂ ਇੱਕ ਬੱਚੇ ਨੂੰ ਫਿਰ ਅਸੀਂ ਕਿਸੇ ਧੰਦਾ ਦੇ ਨਿਮਿਤ ਕਿਸੇ ਦੇ ਕੋਲ ਸਿੱਖਣ ਲਾ ਦਿੰਦੇ ਹਾਂ, ਕੋਈ ਪਹਿਲਵਾਨੀ ਸਿੱਖਦਾ, ਕੋਈ ਰਾਗਾਂ ਦਾ ਮਾਹਰ ਬਣਦਾ, ਕੋਈ ਦੁਨੀਆ ਤੌਰ 'ਤੇ ਆਪਣੇ ਕੰਮ ਦੁਨਿਆਵੀ ਧੰਦਿਆਂ ਵਾਸਤੇ, ਕੋਈ ਗੱਡੀਆਂ ਦਾ ਕੰਮ, ਕੋਈ ਬਿਜਲੀ ਦਾ, ਜੋ ਸਿੱਖਦਾ ਹੈ ਭਾਵ ਉਹਨੇ ਉਹ ਗੁਣ ਅੰਦਰ ਸੀ, ਉਹਨੂੰ ਪ੍ਰਗਟ ਕਰ ਲਿਆ। ਇਸੇ ਤਰ੍ਹਾਂ ਸਾਡੇ ਅੰਦਰ ਪਰਮੇਸ਼ਰ ਦਾ ਨਾਮ ਵੀ ਪਰਮੇਸ਼ਰ ਨੇ, ਸਤਿਗੁਰਾਂ ਦਾ ਬਚਨ ਆਉਂਦਾ ਹੈ ਵੀ ਸਾਨੂੰ ਜਿਸ ਤਰ੍ਹਾਂ ਸਤਿਗੁਰਾਂ ਨੇ ਆਖਿਆ ਅੰਦਰ ਅੰਮ੍ਰਿਤ ਭਰਪੂਰ ਹੈ, ਸਾਡੇ ਪਰਮੇਸ਼ਰ ਦਾ ਨਾਮ ਰੂਪੀ ਅੰਮ੍ਰਿਤ ਅੰਦਰ ਭਰਪੂਰ ਹੈ, ਪਰ ਉਹਦਾ ਸਵਾਦ ਸਾਨੂੰ ਕਿਵੇਂ ਆਵੇ? ਜਿਸ ਤਰ੍ਹਾਂ ਇੱਕ ਬਰਤਨ ਦੇ ਵਿੱਚ ਕੋਈ ਟੇਸਟੀ ਕੋਈ ਵਸਤੂ ਪਈ ਹੈ ਖਾਣ ਵਾਲੀ, ਜਦ ਉਹਨੂੰ ਅਸੀਂ ਜੀਭ ਨਾਲ ਚਖਾਂਗੇ ਤਾਂ ਸਾਨੂੰ ਉਹਦਾ ਆਨੰਦ ਆਏਗਾ, ਭਾਵ ਉਹਦੇ ਕੌੜੇ ਕਸੈਲੇ ਦਾ, ਮਿੱਠੇ ਦਾ ਸਵਾਦ ਆਏ। ਇਸੇ ਤਰ੍ਹਾਂ ਸਾਡੇ ਅੰਦਰ ਜੋ ਅੰਮ੍ਰਿਤ ਭਰਪੂਰ ਹੈ, ਉਹਨੂੰ ਜਦੋਂ ਅਸੀਂ ਜਪਾਂਗੇ ਫੇਰ ਉਹਦਾ ਆਨੰਦ ਆਉਣਾ, ਭਾਵ ਉਹਨੂੰ ਜਦੋਂ ਪ੍ਰਗਟ ਕਰ ਲਾਂਗੇ। ਜਿਸ ਤਰ੍ਹਾਂ ਆਮ ਅਠਾਰਾਂ ਵੀਹ ਸਾਲ ਦਾ ਇੱਕ ਬੱਚਾ ਦੋ ਸਾਲ ਚਾਰ ਸਾਲ ਲਗਾਤਾਰ ਮਿਹਨਤ ਮੁਸ਼ੱਕਤ ਕਰਕੇ ਕੋਈ ਕੰਮ ਸਿੱਖਦਾ ਧੰਦਾ, ਤਾਂ ਉਹਦਾ ਇੱਕ ਵਾਰ ਉਹ ਹੁਨਰ ਲੈ ਕੇ ਉਹਦਾ ਐਕਸਪਰਟ ਬਣ ਜਾਂਦਾ, ਭਾਵ ਤਜਰਬੇਕਾਰ ਹੋ ਜਾਂਦਾ। ਇਸੇ ਤਰ੍ਹਾਂ ਹੀ ਪਰਮੇਸ਼ਰ ਦਾ ਨਾਮ ਵੀ ਸਾਡੇ ਅੰਦਰ ਹੈ, ਜਿਨ੍ਹਾਂ ਨੇ ਜਪਿਆ ਹੈ ਉਹਨਾਂ ਨੇ ਇਹਦਾ ਸਵਾਦ ਮਾਣਿਆ ਹੈ। ਜਿਨ ਚਾਖਿਆ ਸੇ ਨਿਰਭਉ ਭਏ ਸੇ ਹਰ ਰਸ ਧਰਾਪੈ। ਔਰ ਜਿਨ੍ਹਾਂ ਨੇ ਉਸ ਪਰਮੇਸ਼ਰ ਦੇ ਨਾਮ ਦੇ ਰੂਪੀ ਅੰਮ੍ਰਿਤ ਦਾ ਆਨੰਦ ਮਾਣਿਆ, ਉਹ ਸਦਾ ਵਾਸਤੇ ਨਿਰਭਉ ਕਿਉਂ ਹੋ ਗਏ? ਕਿਉਂਕਿ ਜਿਹਦਾ ਨਾਮ ਹੈ ਉਹ ਨਿਰਭਉ ਹੈ। ਨਿਰਭਉ ਹੈ ਪਰਮੇਸ਼ਰ, ਬਾਕੀ ਸਾਰੀ ਸ੍ਰਿਸ਼ਟੀ ਭੈ ਦੇ ਅੰਦਰ ਹੈ। ਕਾਲ ਦਾ ਭੈ ਸਭ ਨੂੰ ਬਣਿਆ ਹੋਇਆ। ਜਿੰਨੀਆਂ ਵੀ ਸ਼ਕਤੀਆਂ ਵੱਡੀਆਂ ਵੱਡੀਆਂ ਅਸੀਂ ਦੇਖਦੇ ਹਾਂ, ਸਾਰੀਆਂ ਕਾਲ ਦੇ ਵਸ ਨੇ, ਭਾਵ ਇੱਕ ਦਿਨ ਕਾਲ ਦਾ ਖਾਜਾ ਬਣ ਜਾਂਦੀਆਂ ਨੇ। ਇਸ ਕਰਕੇ ਇਹ ਭੈ ਵਿੱਚ ਨੇ। ਭੈ ਵਿੱਚ ਤਾਂ ਜਿਸ ਤਰ੍ਹਾਂ ਦਰਿਆ ਵਗਦੇ ਨੇ, ਉਹ ਵੀ ਪਰਮੇਸ਼ਰ ਦੇ ਭੈ ਦੇ ਵਿੱਚ ਵਸਦੇ ਨੇ।
ਕਿਉਂਕਿ ਫਰੀਦ ਸਾਹਿਬ ਨੇ ਦਰਿਆ ਨੂੰ ਕਿਹਾ ਸੀ ਵੀ ਤੂੰ ਆਪਣਾ ਭਾਈ ਕੰਢੇ ਢਾਉਣ ਲੱਗਿਆ ਹੋਇਆ, ਅੱਜ ਤੈਨ ਤੈਨੇ ਵੀ ਲੇਖਾ ਦੇਣਾ। ਇਸ ਕਰਕੇ ਜਿੱਧਰ ਰੱਬ ਦੀ ਰਜ਼ਾ ਉੱਧਰ ਨੂੰ ਤੁਰਿਆ ਚੱਲ। ਤਾਂ ਸਾਨੂੰ ਸੰਸਾਰੀ ਜੀਵਾਂ ਨੂੰ ਫਰੀਦ ਸਾਹਿਬ ਨੇ ਉਹਦੀ ਉਦਾਹਰਨ ਦੇ ਕੇ ਸਮੱਤ ਦਿੱਤੀ ਹੈ ਵੀ ਤੂੰ ਆਪਣੇ ਵੱਲੋਂ ਕੋਈ ਸੋਚ ਕੇ ਅੱਛਾਈ ਬੁਰਿਆਈ ਵੱਲ ਨੂੰ ਧਾ ਕੇ ਨਾ ਜਾ, ਪਰਮੇਸ਼ਰ ਦੀ ਰਜ਼ਾ ਦੇ ਵਿੱਚ ਜੋ ਹੋ ਰਿਹਾ ਉਹਨੂੰ ਸੁਣਨਾ ਕਰ। ਜਿਸ ਤਰ੍ਹਾਂ ਅਸੀਂ ਕਈ ਵਾਰੀ ਮਹਾਂਪੁਰਖਾਂ ਕੋਲ ਵੀ ਰਹਿੰਦੇ ਵਸਦੇ ਹਾਂ, ਭਾਵ ਸਭ ਕੁਛ ਅਸੀਂ ਜਾਣਦੇ ਹੋਏ ਵੀ ਗੁਨਾਹ ਕਰ ਲਏ ਕਰਦੇ ਹਾਂ, ਗਲਤੀਆਂ। ਮਹਾਂਪੁਰਖਾਂ ਕੋਲ ਰਹਿੰਦਿਆਂ ਵਸਦਿਆਂ ਵੀ ਅਸੀਂ ਸਾਡੇ ਕੋਲੋਂ ਗੁਨਾਹ ਹੋ ਜਾਂਦੇ ਨੇ, ਗਲਤੀਆਂ ਜਾਣਦੇ ਬੁੱਝਦਿਆਂ ਹੋਇਆਂ ਅਣਭੋਲ ਤਾਂ ਹੁੰਦੀਆਂ ਹੀ ਨੇ। ਕਿਉਂਕਿ ਜਿਸ ਤਰ੍ਹਾਂ ਸਾਨੂੰ ਕੋਈ ਵੀ ਕਿਸੇ ਪੱਖ ਤੋਂ ਤਾੜਨਾ ਹੁੰਦੀ ਹੈ, ਉਹ ਤਾੜਨਾ ਨੂੰ ਅਸੀਂ ਆਪਣੇ ਸਿਰ 'ਤੇ ਨਹੀਂ ਲੈਂਦੇ ਵੀ ਮੇਰੇ ਕਿਸੇ ਗੱਲ ਕਾਰਨ ਕਰਕੇ ਕਾਰਨ ਮੇਰੇ 'ਤੇ ਤਾੜਨਾ ਹੋ ਰਹੀ ਹੈ। ਅਸੀਂ ਇਹ ਦੇਖਦੇ ਹਾਂ ਵੀ ਉਹ ਮੇਰੇ ਨਾਲ ਜਿੱਦਾਂ ਕਰਦਾ, ਭਾਵ ਮੇਰੇ ਨਾਲ ਈਰਖਾ ਕਰਦਾ, ਅਸੀਂ ਉਸ ਪਾਸੇ ਲੈ ਜਾਂਦੇ ਹਾਂ ਉਸ ਗੱਲ ਨੂੰ। ਤਾਂ ਸਤਿਗੁਰਾਂ ਨੇ ਸ ਕਿਉਂਕਿ ਇਹ ਸਾਨੂੰ ਬਚਨ ਦਿੱਤਾ, ਇੱਥੇ ਸੰਸਾਰ ਦੇ ਵਿੱਚ ਇੱਕੋ ਇੱਕ ਪਰਮੇਸ਼ਰ ਦਾ ਹੁਕਮ ਵਰਤਦਾ। ਜੇ ਕੋਈ ਭਲਿਆ ਤੈਨੂੰ ਤਾੜਨਾ ਕਰਦਾ ਹੈ, ਉਹ ਤਾੜਨਾ ਦਾ ਭਾਵ ਹੈ ਤੈਨੂੰ ਤੇਰਾ ਗੁਰੂ ਪਰਮੇਸ਼ਰ ਨੇ ਬਚਨ ਕੀਤਾ, ਭਾਵੇਂ ਉਹ ਕਿਸੇ ਤੋਂ ਵੀ ਕਹਾਤਾ। ਜੇ ਤੂੰ ਉਹਨੂੰ ਸੱਤ ਕਰਕੇ ਮੰਨ ਲੈਣਾ ਵੀ ਹਾਂ ਠੀਕ ਹੈ, ਵੀ ਮੇਰੀ ਗਲਤੀ ਹੈ, ਗੁਨਾਹ ਹੈ, ਅੱਗੇ ਵਾਸਤੇ ਤੋਬਾ ਕਰ ਤੋਬਾ ਕਰਦਾ ਵੀ ਮੈਂ ਨਹੀਂ ਕਰੂੰਗਾ, ਤਾਂ ਫੇਰ ਤਾਂ ਤੂੰ ਆ ਗਿਆ ਪਰਮੇਸ਼ਰ ਦੀ ਰਜ਼ਾ 'ਚ। ਜੇ ਤੂੰ ਇਹ ਗੱਲ ਲੈ ਕੇ ਵੇ ਗਿਆ ਵੀ ਇਹ ਮੇਰੇ ਨਾਲ ਈਰਖਾ ਕਰਦੇ ਨੇ, ਇਹ ਮੇਰੇ ਨਾਲ ਫਲਾਨਾ ਕ-, ਇਹਦੇ ਵਿੱਚ ਤੂੰ ਦੋਸ਼ੀ ਹੋ ਜਾਂਦਾ। ਕਿਉਂਕਿ ਜੋ ਕੁਛ ਕਿਸੇ ਨੇ ਵੀ ਚਾਹੇ ਭਾਵੇਂ ਤੂੰ ਉਹਨੂੰ ਦੁਸ਼ਮਣ ਸਮਝਦਾ, ਉਹਨੇ ਜੋ ਤੈਨੂੰ ਕਿਹਾ ਹੈ ਉਹ ਉਹ ਕਹਾਇਆ ਤਾਂ ਪਰਮੇਸ਼ਰ ਨੇ ਆ। ਕਿਉਂਕਿ ਸਾਰੀ ਸ੍ਰਿਸ਼ਟੀ ਦੇ ਵਿੱਚ ਜਿੰਨੇ ਵੀ ਜੀਵ ਨੇ ਸਾਰੇ ਪਰਮੇਸ਼ਰ ਬੋਲਦਾ। ਜੇ ਤੈਨੂੰ ਕਿਸੇ ਨੇ ਮਨ੍ਹਾ ਕਿਹਾ ਤਾਂ ਇਹਦਾ ਭਾਵ ਇਹ ਸਮਝ ਤੂੰ ਤੈਨੂੰ ਤੇਰੇ ਸਤਿਗੁਰੂ ਨੇ ਕਿਹਾ, ਤੂੰ ਉਹਨੂੰ ਉਸੇ ਤਾਂ ਹੀ ਅਸੀਂ ਜਿਸ ਤਰ੍ਹਾਂ ਆਮ ਦੇਖਦੇ ਹਾਂ ਸੰਸਾਰ ਦੇ ਵਿੱਚ ਜਿਹੜਾ ਕੋਈ ਭਲਾ ਪੁਰਸ਼ ਹੁੰਦਾ ਉਹਨੂੰ ਕੋਈ ਕੁਛ ਵੀ ਕਹੀ ਜਾਵੇ ਉਹਦੀ ਉਹ ਜਰ ਕੇ ਹੱਸ ਕੇ ਅੱਗੇ ਲੰਘ ਜਾਂਦਾ।
ਪਰ ਇਹ ਅਵਸਥਾ ਆਮ ਤੌਰ ਤੇ ਜਦੋਂ ਉਹਦਾ ਕਿਸੇ ਪਾਸੇ ਹੱਥ ਨਾ ਪਵੇ ਜੀਵ ਤੇ ਤਾਂ ਆਉਂਦੀ ਹੈ, ਨਹੀਂ ਹਉਮੈ ਟਿਕਣ ਦਿੰਦੀ ਨਹੀਂ। ਅਸੀਂ ਕਿਸੇ ਤੋਂ ਗੱਲ ਸਹਾਰਦੇ ਨਹੀਂ, ਕਿਉਂਕਿ ਸਾਡੇ ਅੰਦਰ ਹਉਮੈ ਹੈ, ਅਸੀਂ ਉਹਦਾ ਰਿਐਕਸ਼ਨ ਜ਼ਰੂਰ ਕਰਦੇ ਹੀ ਕਰਦੇ ਹਾਂ। ਇਸ ਕਰਕੇ ਜਦ ਕਿ ਜੋ ਵੀ ਕੋਈ ਸਾਨੂੰ ਕੁਛ ਕਹਿ ਰਿਹਾ, ਇਹ ਵਿਚਾਰ ਦੀ ਗੱਲ ਹੈ। ਸਤਿਗੁਰਾਂ ਨੇ ਸਾਨੂੰ ਸੁਮੱਤ ਦਿੱਤੀ ਹੈ, ਇਸ ਗੱਲ ਤੇ ਵਿਚਾਰ ਗੌਰ ਨਾਲ ਕਰਨ ਵਾਲੀ ਹੈ ਕਿ ਸਤਿਗੁਰਾਂ ਨੇ ਸਾਨੂੰ ਇੱਕ ਵਾਰ ਵਚਨ ਕਹਿਤਾ, ਜੋ ਸੰਸਾਰ ਦੇ ਵਿੱਚ ਵਰਤ ਰਿਹਾ ਪਰਮੇਸ਼ਰ ਦਾ ਹੁਕਮ ਵਰਤ ਰਿਹਾ। ਨਾਨਕ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਜੋ ਕੁਛ ਹੋ ਰਿਹਾ ਸਭ ਹੁਕਮ ਦੇ ਵਿੱਚ, ਸਾਡੇ ਤੇ ਜ਼ੁਲਮ ਹੋ ਰਿਹਾ ਉਹ ਹੁਕਮ ਦੇ ਵਿੱਚ, ਔਰ ਆਪੇ ਹੀ ਪਰਮੇਸ਼ਰ ਨੇ ਉਸ ਜ਼ੁਲਮ ਨੂੰ ਰੋਕਣ ਦੇ ਲਈ ਵੀ ਆਪ ਹੀ ਤਾਕਤ ਵੀ ਸਾਨੂੰ ਬਖਸ਼ ਦੇਣੀ ਹੈ, ਸੋਝੀ ਵੀ ਬਖਸ਼ ਦੇਣੀ ਹੈ, ਜਦੋਂ ਅਸੀਂ ਹੁਕਮ ਦੀ ਰਜ਼ਾ ਵਿੱਚ ਰਹਾਂਗੇ ਤਾਂ। ਨਹੀਂ ਤਾਂ ਸਦਾ ਵਾਸਤੇ ਜ਼ੁਲਮ ਨੂੰ ਸਹਾਰਨ ਵਾਲੇ ਬਣ ਕੇ ਰਹਿ ਜਾਵਾਂਗੇ। ਇਸ ਕਰਕੇ ਸਾਨੂੰ ਸਤਿਗੁਰਾਂ ਨੇ ਜੇ ਸੁਮੱਤ ਦਿੱਤੀ ਹੈ ਪਰਮੇਸ਼ਰ ਦੇ ਨਾਮ ਦੀ, ਜਿਸ ਤਰ੍ਹਾਂ ਸਤਿਗੁਰ ਜਿਨ ਚਾਖ ਅੰਦਰ ਅੰਮ੍ਰਿਤ ਭਰਪੂਰ ਹੈ, ਚਾਖਿਆ ਸਾਦ ਜਾਪੈ। ਜੇ ਤੇਰੇ ਅੰਦਰ ਪਰਮੇਸ਼ਰ ਦਾ ਨਾਮ ਹੈ ਭਰਪੂਰ, ਤੂੰ ਜਾਣਦਾ ਹੈ, ਜੇ ਉਹਦਾ ਤੂੰ ਆਨੰਦ ਮਾਣਨਾ, ਉਹਨੂੰ ਜਪਣਾ ਸ਼ੁਰੂ ਕਰ ਦੇ ਬਸ, ਫਿਰ ਤੈਨੂੰ ਉਹਦਾ ਆਨੰਦ ਮਿਲੇਗਾ, ਭਾਵ ਤੂੰ ਉਹਦਾ ਤੈਨੂੰ ਸਵਾਦ ਆਏਗਾ ਕਿ ਨਾਮ ਹੁੰਦਾ ਕੀ। ਤਾਂ ਸਤਿਗੁਰਾਂ ਦੇ ਜਿਨ੍ਹਾਂ ਜਿਨ੍ਹਾਂ ਚਾਖਿਆ ਸੇ ਨਿਰਭਉ ਭਏ, ਔਰ ਜਿਨ੍ਹਾਂ ਨੇ ਉਸ ਨਾਮ ਰੂਪੀ ਅੰਮ੍ਰਿਤ ਨੂੰ ਚਖਿਆ ਹੈ, ਭਾਵ ਜਪਿਆ, ਸਿਮਰਿਆ, ਬੰਦਗੀ ਕੀਤੀ, ਉਹ ਸਦਾ ਵਾਸਤੇ ਨਿਰਭਉ ਹੋ ਗਏ। ਕਿਉਂਕਿ ਜਿਹਦਾ ਨਾਮ ਹੈ ਉਹ ਉਹਨੂੰ ਗੁਰੂ ਸਾਹਿਬ ਨੇ ਬਚਨ ਕਰਤਾ, ਇੱਕ ਓੰਕਾਰ ਸਤਿਨਾਮ। ਕਿਉਂਕਿ ਮੂਲ ਮੰਤਰ ਦੇ ਵਿੱਚ ਜਾਂ ਵੱਡੇ ਮੰਗਲਾਚਰਨ ਦੇ ਵਿੱਚ ਸਤਿਗੁਰਾਂ ਨੇ ਪਰਮੇਸ਼ਰ ਦੀ ਬਣਤਰ ਦੱਸੀ ਹੈ ਵੀ ਪਰਮੇਸ਼ਰ ਹੈ ਕੀ, ਪਛਾਣ ਦੱਸੀ ਹੈ। ਸਤਿਗੁਰਾਂ ਨੇ ਬਚਨ ਕੀਤਾ, ਇੱਕ ਓੰਕਾਰ, ਇੱਕ ਪਰਮੇਸ਼ਰ ਹੈ, ਇੱਕ ਹੈ, ਔਰ ਆਕਾਰ ਤੋਂ ਰਹਿਤ ਹੈ ਉਹ ਪਰਮੇਸ਼ਰ। ਇੱਕ ਓੰਕਾਰ ਸੱਚਾ ਉਸਦਾ ਨਾਮ ਹੈ, ਬਾਕੀ ਸੰਸਾਰ ਦੇ ਜੋ ਕੁਛ ਹੈ ਸਭ ਝੂਠ ਹੈ, ਇੱਕ ਉਸਦਾ ਨਾਮ ਹੀ ਸੱਚਾ ਹੈ।
ਉਹਨੂੰ ਮੁਖਾਤਬ ਕਰਕੇ ਭਾਵੇਂ ਕਿੰਨੇ ਹੀ ਨਾਵਾਂ 'ਚ ਜਪੀ ਜਾ, ਉਹਦਾ ਨਾਮ ਸੱਤ ਹੈ। ਸਤਿਗੁਰਾਂ ਦਾ ਬਚਨ, ਸਤ ਨਾਮ ਤੇਰਾ ਪਰਾ ਪੂਰਬਲਾ, ਵੀ ਤੇਰਾ ਨਾਮ ਸਦਾ ਤੋਂ ਲੈ ਕੇ ਸਦਾ ਤੱਕ ਹੀ ਇਹ ਪੂਰਬਲਾ ਜੋ ਨਾਮ ਹੈ, ਇਹ ਸੱਚਾ ਹੈ ਨਾਮ। ਕਰਤਾ ਦੱਸਿਆ ਉਸਨੂੰ, ਕਰਤਾ ਉਹ ਪਹਿਚਾਣ ਉਹਦੀ ਕੀ ਹੈ? ਭਾਵ ਉਹ ਪੁਰਖਾ ਵਚਨ ਦੇ ਵਿੱਚ ਆਉਂਦਾ। ਪੁਰਖ ਕਰਤਾ ਪੁਰਖ ਹੈ ਉਹ, ਉਹ ਭਾਵ ਸਾਰੀ ਸ੍ਰਿਸ਼ਟੀ ਦਾ ਕਰਤਾ ਧਰਤਾ ਨਿਰਭਉ। ਸਾਰੀ ਸ੍ਰਿਸ਼ਟੀ ਦੇ ਜਿੰਨੀਆਂ ਵੀ ਵੱਡੀਆਂ ਸ਼ਕਤੀਆਂ ਸਾਰੀਆਂ ਭੈ ਵਿੱਚ, ਪਰ ਪਰਮੇਸ਼ਰ ਨਿਰਭਉ ਨਿਰਵੈਰ। ਉਹ ਸਾਰੀ ਸ੍ਰਿਸ਼ਟੀ ਇੱਕ ਦੂਸਰੇ ਦੇ ਵੈਰ ਭਾਵਨਾ ਰੱਖਦੀ ਏ, ਪਰ ਉਹ ਪਰਮੇਸ਼ਰ ਨਿਰਵੈਰ। ਇਸ ਕਰਕੇ ਉਹਨਾਂ ਨੂੰ ਜਪਣ ਵਾਲੇ ਨਿਰਭਉ ਨਿਰਵੈਰ ਹੋ ਜਾਂਦੇ ਨੇ। ਔਰ ਜਿਹੜੇ ਉਹਨੂੰ ਜਪਣ ਵਾਲੇ ਉਹਦੇ ਨਾਲ ਅਭੇਦ ਹੋਵੇ ਹੋ ਗਏ ਨੇ, ਉਹ ਵੀ ਸਦਾ ਵਾਸਤੇ ਭਾਵ ਜਨਮ ਮਰਨ ਦੇ ਚੱਕਰ ਤੋਂ ਉਹਨਾਂ ਨੂੰ ਖਲਾਸੀ ਮਿਲ ਜਾਂਦੀ ਹੈ ਜਪਣ ਵਾਲਿਆਂ ਨੂੰ। ਕਦੇ ਵੀ ਉਹ ਜਨਮ ਮਰਨ ਦੇ ਚੱਕਰ 'ਚ ਆਉਂਦੇ ਨਹੀਂ। ਇਸ ਕਰਕੇ ਸਤਿਗੁਰਾਂ ਨੇ ਬਚਨ ਕੀਤਾ, ਜਿਨ ਚਾਖਿਆ ਸੇ ਨਿਰਭਉ ਭਏ ਸੇ ਹਰ ਰਸ ਧਰਾਪੈ। ਇਹੋ ਜਿਹੇ ਨਿਰਭਉ ਹੋ ਗਏ ਨੇ, ਨਿਰਭਉ ਹੋ ਗਏ ਕਿ ਉਹ ਪਰਮੇਸ਼ਰ ਦੇ ਨਾਮ ਰਸ ਨੂੰ ਚੱਖ ਕੇ ਸਦਾ ਵਾਸਤੇ ਤ੍ਰਿਪਤ ਹੋ ਗਏ। ਸਾਰੀ ਸ੍ਰਿਸ਼ਟੀ ਅਤ੍ਰਿਪਤੀ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਹੈ, ਕਿਸੇ ਨੂੰ ਵੀ ਤ੍ਰਿਪਤੀ ਨਹੀਂ ਹੈ, ਅਤ੍ਰਿਪਤ ਸਾਰੀ ਸ੍ਰਿਸ਼ਟੀ ਦੇ ਜੀਵ। ਪਰ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਦਾ ਆਨੰਦ ਮਾਣਿਆ ਹੈ, ਉਹ ਸਦਾ ਵਾਸਤੇ ਨਿਰਭਉ ਹੋਏ ਔਰ ਤ੍ਰਿਪਤ ਹੋ ਗਏ। ਹਰ ਕਿਰਪਾ ਧਾਰ ਪੀ ਆਏ ਫਿਰ ਕਾਲ ਨਾ ਵਿਆਪੇ। ਸਭ ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪ ਮਿਹਰਬਾਨ ਹੋ ਕੇ ਕਿਰਪਾ ਧਾਰ ਕੇ ਨਾਮ ਅੰਮ੍ਰਿਤ ਪਿਲਾਇਆ। ਕਿਵੇਂ ਕਿਰਪਾ ਧਾਰਦੇ ਨੇ? ਸਤਿਗੁਰੂ ਆਖਦੇ, ਕਿਰਪਾ ਕਰੇ ਜਿਸ ਪਾਰ ਬ੍ਰਹਮ ਹੋਵੇ ਸਾਧੂ ਸੰਗ। ਆਪ ਪਰਮੇਸ਼ਰ ਜਿਨ੍ਹਾਂ ਤੇ ਆਪਣੀ ਕਿਰਪਾ ਧਾਰਦੇ ਨੇ, ਪਰਮੇਸ਼ਰ ਆਪਣੇ ਪਿਆਰੇ ਨਾਮ ਜਪਣ ਵਾਲਿਆਂ ਦੀ ਉਹਨੂੰ ਸੰਗਤ ਦੇ ਦਿੰਦੇ ਨੇ, ਉਹਦੇ ਨਾਲ ਮਿਲਾਪ ਕਰਾ ਦਿੰਦੇ। ਔਰ ਨਾਮ ਜਪਣ ਵਾਲੇ ਹੀ ਪਰਮੇਸ਼ਰ ਦੇ ਦੇ ਨਾਮ ਨੂੰ ਜਪਣ ਵਾਲੇ ਹੀ ਉਹ ਤੋਂ ਫਿਰ ਨਾਮ ਜਪਾ ਕੇ ਉਹਨੂੰ ਸਦਾ ਵਾਸਤੇ ਪਰਮੇਸ਼ਰ ਨਾਲ ਮਿਲਾ ਦਿੰਦੇ। ਤਾਂ ਸਤਿਗੁਰੂ ਆਖਦੇ ਨੇ, ਹਰ ਕਿਰਪਾ ਧਾਰ ਪੀ ਆਏ ਫਿਰ ਕਾਲ ਨ ਵਿਆਪੈ। ਜਿਨ੍ਹਾਂ ਨੂੰ ਆਪਣੀ ਮਿਹਰ ਦ੍ਰਿਸ਼ਟੀ ਦੁਆਰਾ ਨਾਮ ਅੰਮ੍ਰਿਤ ਪਿਲਾ ਦਿੱਤਾ, ਉਹਨਾਂ ਨੂੰ ਮੁੜ ਕੇ ਕਾਲ ਨਹੀਂ ਵਿਆਪਦਾ, ਭਾਵ ਉਹ ਜਨਮ ਮਰਨ ਦੇ ਚੱਕਰ ਤੋਂ ਰਹਿਤ ਹੀ ਹੋ ਜਾਂਦੇ। ਜਨਮ ਮਰਨ ਦੇ ਚੱਕਰ ਤੋਂ ਰਹਿਤ ਹੋਣਾ ਭਾਵ ਅਮਰ ਹੋ ਜਾਣਾ, ਪਰਮੇਸ਼ਰ ਦੇ ਨਾਲ ਅਭੇਦਤਾ ਬਣ ਜਾਣੀ ਦਾ ਭਾਵ ਕੀ ਹੈ ਕਿ ਉਹ ਮੁੜ ਕੇ ਫਿਰ ਧਰਤੀ ਤੇ ਜਨਮ ਲੈ ਕੇ ਨਹੀਂ ਆਉਂਦੇ। ਉਹ ਐਸੇ ਸਤਿਗੁਰੂ ਆਖਦੇ ਨੇ ਕਿ ਉਹਨਾਂ ਦਾ ਆਉਣਾ ਜਿਹੜਾ ਹੈ, ਉਹਨਾਂ ਨੂੰ ਭਾਵੇਂ ਸਦੀਆਂ ਬਾਅਦ ਵੀ ਉਹਨਾਂ ਦਾ ਕੋਈ ਸ਼ਾਗਿਰਦ, ਉਹਨਾਂ ਦਾ ਕੋਈ ਪਹਿਚਾਣ ਵਾਲਾ ਜਿੱਥੇ ਵੀ ਕਿਤੇ ਉਹਨਾਂ ਨੂੰ ਯਾਦ ਕਰ ਲਏਗਾ, ਉੱਥੇ ਹੀ ਉਹਦੇ ਲਈ ਉਹ ਸਹਾਇਕ ਹੋਣਗੇ, ਪ੍ਰਗਟ ਹੋ ਕੇ ਸਹਾਇਕ ਹੋਣਗੇ। ਜੇ ਮੱਖਣ ਸ਼ਾਹ ਲੁਬਾਣਾ ਜੀ ਹੋਏ ਨੇ, ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਭਾਣਾ ਵਰਤਾ ਚੁੱਕੇ ਸੀ। ਵਾਹਿਗੁਰੂ ਬਾਬਾ ਬਕਾਲਾ ਪ੍ਰਗਟ ਹੋਏ ਸੀ ਸਤਿਗੁਰੂ, ਔਰ ਅੱਠਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਭਾਣਾ ਵਰਤਾ ਚੁੱਕੇ ਸੀ। ਤੇ ਉਧਰ ਮੱਖਣ ਸ਼ਾਹ ਲੁਬਾਣਾ ਜੀ ਦਾ ਜਹਾਜ਼ ਡੁੱਬ ਰਿਹਾ। ਜਦੋਂ ਕਿਉਂਕਿ ਉਹ ਛੇ ਛੇ ਮਹੀਨੇ ਸਮੁੰਦਰਾਂ ਦੇ ਰਾਹੀਂ, ਸਮੁੰਦਰੀ ਜਹਾਜ਼ ਦੇ ਰਾਹੀਂ ਵਪਾਰ ਕਰਦਾ ਸੀ। ਉਸ ਵੇਲੇ ਦੇ ਮੁਗਲ ਸਰਕਾਰਾਂ ਦਾ ਸਮਾਨ ਇੱਧਰ ਉੱਧਰ ਲਿਜਾਣ ਦਾ ਉਹਨਾਂ ਦਾ ਧੰਦਾ ਸੀ। ਛੇ ਮਹੀਨੇ ਛੇ ਛੇ ਮਹੀਨੇ ਗਿਆ ਹੋ ਜਾਂਦੇ ਸੀ। ਜਦੋਂ ਆਉਂਦੇ ਸੀ ਤਾਂ ਗੁਰੂ ਸਾਹਿਬ ਦਾ ਸ਼ਰਧਾਲੂ ਸਿੱਖ ਸੀ, ਸਤਿਗੁਰਾਂ ਦੇ ਦਰਸ਼ਨ ਮੇਲੇ ਕਰਨ ਆਉਣਾ, ਤਰ੍ਹਾਂ ਤਰ੍ਹਾਂ ਦੀਆਂ ਭੇਟਾਵਾਂ ਲੈ ਕੇ ਆਉਣੀਆਂ। ਤਾਂ ਜਦੋਂ ਉੱਥੇ ਜਹਾਜ਼ ਡੁੱਬਣ ਲੱਗਿਆ, ਕੋਈ ਸਮਾਂ ਬਣਿਆ ਐਸਾ, ਤਾਂ ਸਾਹਿਬ ਸ੍ਰੀ ਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਰਸ਼ਨ ਕਰਕੇ ਗਿਆ ਸੀ। ਪਤਾ ਵੀ ਨਹੀਂ ਸੀ, ਖਬਰ ਨਹੀਂ ਸੀ ਇਸ ਗੱਲ ਦੀ ਵੀ ਕਿ ਸਤਿਗੁਰੂ ਭਾਣਾ ਵਰਤਾ ਚੁੱਕੇ ਨੇ। ਸਾਹਿਬ ਸ੍ਰੀ ਗੁਰੂ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਭਾਣਾ ਵਰਤਾ ਚੁੱਕੇ ਸੀ ਤੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਦੀ ਜਗ੍ਹਾ ਤੇ ਅਜੇ ਪ੍ਰਗਟ ਨਹੀਂ ਸੀ ਹੋਏ। ਮਿਲ ਕੇ ਗਏ ਸੀ ਤਾਂ ਅੱਠਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦੇ ਦਰਸ਼ਨ ਮੇਲੇ ਕਰਕੇ। ਤੇ ਜਦੋਂ ਉੱਥੋਂ ਜਹਾਜ਼ ਡੁੱਬਿਆ ਤਾਂ ਬੇਨਤੀਆਂ ਕੀਤੀਆਂ ਵੀ ਪਾਤਸ਼ਾਹ ਕਿਰਪਾ ਕਰੋ, ਤੁਹਾਡੀ ਕਿਰਪਾ ਸਦਕਾ ਹੀ ਹੈ, ਵੀ ਹੁਣ ਤਾਂ ਆਖਰੀ ਲਬਾਂ ਤੇ ਜਾਨ ਆਈ ਹੋਈ ਹੈ। ਭਾਵ ਬੇਨਤੀਆਂ ਕੀਤੀਆਂ ਤਾਂ ਉਹ ਐਸੀ ਕਿਰਪਾ ਹੋਈ ਉੱਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੁਰੂ ਤੇਗ ਬਹਾਦਰ ਜੀ ਨੌਵੇਂ ਮਹਾਰਾਜ ਸਤਿਗੁਰੂ ਗਏ।
ਕਿਉਂਕਿ ਇੱਕ ਤਾਂ ਪ੍ਰਗਟ ਹੋਣ ਦਾ ਸਮਾਂ ਆਇਆ ਹੋਇਆ ਸੀ ਸਤਿਗੁਰਾਂ ਦਾ, ਸਿੱਖ ਸੰਗਤਾਂ ਬੇਵਲ ਹੋ ਚੁੱਕੀਆਂ ਸੀ, ਢਵੰਜ ਕਰਨ ਵਾਲਿਆਂ ਨੇ ਆਪਣਾ ਰਾਜ ਚਲਾਇਆ ਹੋਇਆ ਸੀ। ਸਤਿਗੁਰੂ ਬਸ ਅੱਠਵੇਂ ਪਾਤਸ਼ਾਹ ਬਾਬਾ ਬਕਾਲੇ ਇਹਨਾਂ ਬਚਨ ਕਹਿ ਕੇ ਚਲੇ ਗਏ ਸੀ, ਭਾਣਾ ਵਰਤਾ ਗਏ ਸੀ। ਭਾਵ ਹੁਣ ਅਰਦਾਸ ਤਾਂ ਕੀਤੀ ਅੱਠਵਿਆਂ ਦੇ ਧਿਆਨ ਦੇ ਵਿੱਚ, ਕਿਉਂਕਿ ਜੋਤ ਉਹ ਸੀ, ਜੋਤ ਉਹ ਜੁਗਤ ਸਾਇ ਸਾ ਕਾਂ ਫੇਰ ਫੇਰ ਪਲਟੀ ਹੈ। ਜੋਤ ਉਹ ਹੀ ਸੀ, ਬਸ ਸਰੀਰ ਬਦਲਿਆ ਸੀ। ਇਸ ਕਰਕੇ ਉਹ ਜੰਮਣ ਮਰਨ ਦੇ ਚੱਕਰ ਤਾਂ ਉਹ ਹੈ ਨਹੀਂ, ਹੁੰਦੇ ਨਹੀਂ। ਉਹ ਤਾਂ ਪਰਮੇਸ਼ਰ ਨਾਲ ਅਭੇਦ। ਇਸੇ ਤਰ੍ਹਾਂ ਜਿਹੜੇ ਪਰਮੇਸ਼ਰ ਦੇ ਪਿਆਰੇ ਸਾਧੂ ਜਨ ਜੋ ਅੱਜ ਤੋਂ ਕਿੰਨੇ ਸਾਲਾਂ ਪਹਿਲੇ ਭਾਣਾ ਵਰਤਾ ਚੁੱਕੇ ਨੇ, ਜਿਹੜੇ ਉਹਨਾਂ ਦੇ ਸ਼ਰਧਾਲੂ ਅੱਜ ਵੀ ਯਾਦ ਕਰਦੇ ਨੇ, ਉਹ ਪ੍ਰੇਮੀ ਲੋਕਾਂ ਨੂੰ ਜਿਨ੍ਹਾਂ ਨੇ ਉਹਨਾਂ ਦੇ ਨਾਲ ਸੱਚਾ ਪ੍ਰੇਮ ਕੀਤਾ ਕਰ ਰਹੇ ਨੇ, ਉਹਨਾਂ ਦੇ ਸਾਹਮਣੇ ਅੱਜ ਵੀ ਉਹ ਸਦਾ ਵਾਸਤੇ ਹੈਗੇ। ਇਹ ਇਹ ਖੇਡਾਂ ਪ੍ਰੇਮ ਦੀਆਂ ਨੇ। ਆਮ ਮਨੁੱਖੀ ਬੰਦਾ ਇਹਨਾਂ ਗੱਲਾਂ ਨੂੰ ਹੋਰ ਪਾਸੇ ਲੈਂਦਾ, ਪਰ ਪ੍ਰੇਮ ਵਾਲਿਆਂ ਦੇ ਲਈ ਇਹ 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 ਸੱਚਾਈ ਹੈ। ਤਾਂ ਸਤਿਗੁਰਾਂ ਨੇ ਹਰ ਕਿਰਪਾ ਧਾਰ ਵੀ ਆਏ ਆ, ਫਿਰ ਕਾਲ ਨਾ ਵਿਆਪੈ। ਜਿਨ੍ਹਾਂ ਤੇ ਸਤਿਗੁਰੂ ਆਖਦੇ ਨੇ, ਜਿਨ੍ਹਾਂ ਨੇ ਆਪ ਪਰਮੇਸ਼ਰ ਨੇ ਜਿਨ੍ਹਾਂ ਤੇ ਮਿਹਰਬਾਨ ਹੋਏ, ਕਿਰਪਾ ਧਾਰੀ, ਆਪਣੇ ਪਿਆਰਿਆਂ ਦਾ ਸੰਗ ਮਿਲਾਪ ਦੇ ਕੇ ਨਾਮ ਜਪਾਇਆ ਜਿਨ੍ਹਾਂ ਤੋਂ, ਉਹਨਾਂ ਨੂੰ ਕਦੇ ਵੀ ਕਾਲ ਨਹੀਂ ਵਿਆਪਦਾ। ਭਾਵ ਉਹ ਜੰਮਣ ਮਰਨ 'ਚ ਆਉਂਦੇ ਹੀ ਨਹੀਂ, ਉਹ ਸਦਾ ਵਾਸਤੇ ਅਮਰ ਪਰਮੇਸ਼ਰ ਨਾਲ ਅਭੇਦ ਹੋ ਜਾਂਦੇ। ਸ਼ਲੋਕ ਮਹੱਲਾ ਤੀਜਾ। ਲੋਕ ਅਵਗੁਣ ਕੀ ਬੰਨੈ ਗੰਠੜੀ, ਗੁਣ ਨ ਵਿਹਾਜੈ ਕੋਇ। ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਅੱਗੇ ਸਤਿਗੁਰੂ ਗੁਣਾਂ ਦੀ ਔਗਣਾਂ ਦੀ ਗੱਲ ਕਰਦੇ ਹੋਏ ਸਾਨੂੰ ਸਮੱਤ ਦਿੰਦੇ ਨੇ ਵੀ ਲੋਕ ਤਾਂ ਔਗਣਾਂ ਦੀ ਗੰਢ ਬੰਨ੍ਹਦੇ ਨੇ, ਭਾਵ ਅਸੀਂ ਸੰਸਾਰੀ ਜੀਵ ਹਾਂ, ਅਸੀਂ ਔਗਣਾਂ ਦੀ ਹੀ ਗੱਲ ਕਰਦੇ ਹਾਂ। ਅਸੀਂ ਜਿਸ ਦੇ ਨਾਲ ਵੀ ਕੋਈ ਵਾਰਤਾਲਾਪ ਕਰਦੇ ਹਾਂ ਉਹਦੇ ਵਿੱਚ ਔਗਣ ਦੇਖਦੇ ਹਾਂ, ਗੁਣ ਨਹੀਂ ਦੇਖਦੇ, ਕਿਉਂਕਿ ਗੁਣਾਂ ਦੀ ਗੰਢ ਸਾਡੀ ਅੰਦਰ ਗੁਣ ਹੈ ਹੀ ਨਹੀਂ, ਗੁਣਾਂ ਦੀ ਗੰਢ ਗੁਰਮੁਖ ਕਰਦੇ ਨੇ। ਆਮ ਸੰਸਾਰੀ ਜੀਵ ਜੋ ਅਸੀਂ ਹਾਂ, ਅਸੀਂ ਇੱਕ ਦੂਸਰੇ ਦੇ ਔਗਣਾਂ ਨੂੰ ਭਾਵ ਕੋਈ ਕਮੀਆਂ ਦੇਖ ਕੇ ਆਪਣੇ ਅੰਦਰ ਸਮਾ ਲੈਂਦੇ ਹਾਂ ਵੀ ਕਦੇ ਵੀ ਇਹ ਮੈਨੂੰ ਕੋਈ ਕਿਸੇ ਗੱਲ ਤੋਂ ਤਾੜ ਨਾ ਕਰੇਗਾ, ਮੈਨੂੰ ਜਣਾ ਦੇਗਾ, ਬਸ ਆਹੀ ਹੈ। ਭਾਵ ਦੂਸਰੇ ਨੂੰ ਨੀਵਾਂ ਦਿਖਾਉਣ ਦੀਆਂ ਗੋਂਦਾਂ ਗੁੰਦੇ ਰਹਿੰਦੇ ਹਾਂ। ਲੋਕ ਔਗਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਈ।
ਭਾਵ ਗੁਣ ਦਾ ਵੀ ਪਰਮੇਸ਼ਰ ਦੇ ਨਾਮ ਜਪਣ ਦੀ ਕੋਈ ਬੰਦਗੀ ਦੀ ਗੱਲ ਅਸੀਂ ਨਾ ਸੁਣਦੇ ਹਾਂ, ਨਾ ਕਰਦੇ ਹਾਂ, ਨਾ ਨਾਮ ਕਦੇ ਜਪਿਆ। ਇਸ ਕਰਕੇ ਗੁਣਾਂ ਨੂੰ ਨਹੀਂ ਖਰੀਦਦੇ, ਔਗਣਾਂ ਦਾ ਵਪਾਰ ਅਸੀਂ ਕੀਤਾ ਹੋਇਆ। ਗੁਣ ਲੱਗਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਸਤਿਗੁਰੂ ਆਖਦੇ ਹਨ ਵੀ ਗੁਣਾਂ ਦਾ ਗਾਹਕ ਕੋਈ ਵਿਰਲਾ। ਕਿਸੇ ਸਿੱਖ ਨੇ ਗੱਲ ਕੀਤੀ, ਕੋਈ ਗੁਰਬਾਣੀ ਦੀ ਤੁਕ ਬੋਲਿਆ ਵੀ ਸਤਿਗੁਰਾਂ ਦਾ ਜਿਸ ਤਰ੍ਹਾਂ ਹੁਕਮਨਾਮੇ ਦੇ ਵਿੱਚ ਆਉਂਦਾ ਹੈ, ਜੇ ਕੋਈ ਨਿੰਦਕ ਨਿੰਦਾ ਕਰੇ, ਭਾਵ ਕਿਸੇ ਨੂੰ ਕੋਈ ਬੁਰਾ ਲਫ਼ਜ਼ ਕੋਈ ਕਹਿੰਦਾ, ਉਹ ਆਪਣੇ ਗੁਣ ਨੂੰ ਤਿਆਗੇ ਨਾ, ਆਪਣੇ ਗੁਣ ਨੂੰ, ਆਪਣੇ ਸੁਭਾਅ ਨੂੰ ਤਿਆਗੇ ਨਾ। ਜੇ ਕੋਈ ਨਿੰਦਿਆ ਕਰਦਾ, ਉਹ ਤਾਂ ਵਿਚਾਰ ਕਰਨ ਦੀ ਗੱਲ ਕੀਤੀ ਤਾਂ ਸਾਹਮਣੇ ਵਾਲਾ ਕਹਿੰਦਾ ਕੋਈ ਚੱਜ ਦੀ ਕਰ ਲਿਆ ਕਰ, ਗੱਲ ਕਰ ਲਿਆ ਕਰ। ਸੁਣਨ ਵਾਲਾ ਬੰਦਾ ਜਵਾਬ ਦੇ ਰਿਹਾ ਵੀ ਕੋਈ ਚੱਜ ਦੀ ਗੱਲ ਕਰ ਲਿਆ ਕਰ, ਭਾਵ ਕਿਉਂਕਿ ਉਹ ਇਹ ਚੀਜ਼ ਦਾ ਗਾਹਕ ਨਹੀਂ ਸੀ। ਉਹ ਕਹਿੰਦਾ ਕੋਈ ਚੱਜ ਦੀ ਗੱਲ ਕਰ ਲਿਆ ਵੀ ਗੁਰਬਾਣੀ ਤੋਂ ਉੱਪਰ ਹੋਰ ਚੱਜ ਦੀ ਗੱਲ ਕਿਹੜੀ ਹੈ ਦੁਨੀਆ ਤੇ। ਭਾਵ ਸਤਿਗੁਰੂ ਜਿਸ ਤਰ੍ਹਾਂ ਬਚਨ ਕਹੇ, ਲੋਕ ਅਵਗੁਣਾ ਕੀ ਬੰਨੈ ਗੰਠੜੀ ਗੁਣ ਨਾ ਵਿਆਜੈ ਕੋਏ। ਗੁਣ ਦੀ ਗੱਲ ਕੋਈ ਕਰਦਾ ਵੀ ਹੈ, ਉਹਨੂੰ ਕਹੇ ਦੀਵਾਨ ਲਾ ਕੇ ਬਹਿ ਗਿਆ। ਔਗਣਾਂ ਦੀ ਗੱਲ ਕਰੇ, ਇੱਕ ਦੂਸਰੇ ਦੀ ਨਿੰਦਿਆ ਦੀ, ਬੁਰਿਆਈਆਂ ਦੀ, ਗਾਲਾਂ ਕੱਢੇ ਧੜੀ ਧੜੀ ਦੀਆਂ, ਉਹਨੂੰ ਕਹੇ ਬੰਦਾ ਲੱਠਾ ਆਦਮੀ ਹੈ। ਤਾਂ ਸਤਿਗੁਰੂ ਲੋਕ ਔਗਣਾ ਕੀ ਬੰਨੈ ਗੰਠੜੀ ਗੁਣ ਨਾ ਵਿਆਜੈ ਕੋਏ, ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਗੁਣਾਂ ਦੀ ਗੱਲ ਕਰਨ ਵਾਲਾ ਕੋਈ ਵਿਰਲਾ, ਗੁਣ ਖਰੀਦਣ ਵਾਲਾ, ਗੁਣ ਇੱਕ ਦੂਸਰੇ ਤੋਂ ਲੈਣ ਵਾਲਾ ਕੋਈ ਵਿਰਲਾ। ਮੂੰਹ ਹਿਲਾ ਰਿਹਾ ਸੀ ਸਿੱਖ ਕੋਈ ਗੁਰਬਾਣੀ, ਕਈ ਵਾਰੀ ਸਾਡੇ ਬੁੱਲ ਥਿਰਕਦੇ ਨੇ, ਪਾਠ ਕਰ ਰਿਹਾ, ਸਾਹਮਣੇ ਵਾਲਾ ਬੋਲ ਰਿਹਾ ਵੀ ਤੂੰ ਇਹ ਪਖੰਡ ਜੇ ਨਾ ਕਰਕੇ ਦਿਖਾ ਮੈਨੂੰ, ਆਪਣੀ ਵੱਲੋਂ ਪਾਠ ਕਰਦਾ ਦਿਖਾ ਰਿਹਾ ਮੈਨੂੰ, ਤੈਨੂੰ ਜਾਣਦਾ ਮੈਂ, ਤੂੰ ਦਿਲੋਂ ਅੰਦਰੋਂ ਕਾਲਾ ਹੈ, ਕਹਿ ਰਿਹਾ ਉਹਨੂੰ, ਤਾੜਨਾ ਦੇ ਰਿਹਾ। ਤਾਂ ਉਹ ਜਿਹੜਾ ਬੁੱਲ ਥਿਰਕਾ ਰਿਹਾ ਸੀ ਉਹ ਕਹਿੰਦਾ ਮੈਨੂੰ ਇਹ ਬੁੱਲ ਥਿਰਕਾਉਣ ਦੇ, ਇਸ ਤਰ੍ਹਾਂ ਕਰਨ ਦੇ, ਮੈਨੂੰ ਇਹ ਪਖੰਡ ਦੇ ਵਿੱਚੋਂ ਤਿੰਨ ਫਾਇਦੇ ਹੁੰਦੇ ਨੇ। ਵੀ ਕਰਦਾ ਤਾਂ ਮੈਂ ਪਖੰਡ ਹੀ ਹਾਂ ਇਹ ਪਖੰਡ 'ਚੋਂ, ਪਰ ਮੇਰੇ ਤਿੰਨ ਫਾਇਦੇ ਹੋਏ। ਕਿ ਤਿੰਨ ਕਿਹੜੇ ਹੁੰਦੇ ਨੇ?
ਕਹਿੰਦੇ ਵੀ ਜੇ ਮੈਂ ਮੇਰੇ ਮੈਂ ਮੈਂ ਪਾਠ ਕਰ ਰਿਹਾ ਹਾਂ, ਇਹਦੇ ਵਿੱਚ ਕੋਈ ਝੂਠ ਨਹੀਂ, ਔਰ ਗੁਰਬਾਣੀ ਦਾ ਪਾਠ ਕਰ ਰਿਹਾ, ਇਹਦਾ ਮੈਨੂੰ ਲਾਭ ਹੈ। ਇੱਕ ਤਾਂ ਪਹਿਲਾ ਸਭ ਤੋਂ ਫਾਇਦਾ ਇਹ ਹੈ, ਗੁਰਬਾਣੀ ਦਾ ਪਾਠ ਕਰਾਂਗੇ ਇਹਦਾ ਲਾਭ। ਦੂਜਾ ਫਾਇਦਾ ਇਹ ਹੈ ਕਿ ਗੁਰਮੁਖ ਬਿਰਤੀ ਵਾਲਾ ਬੰਦਾ ਦੇਖ ਕੇ ਮੈਨੂੰ ਹੋ ਸਕਦਾ ਭੁੱਲਿਆ ਵਿਸਰਿਆ ਉਹ ਉਹਦੇ ਯਾਦ ਆ ਜਾਵੇ ਤੇ ਉਹ ਵੀ ਪਾਠ ਕਰਨ ਲੱਗ ਜਾਵੇ। ਜੇ ਉਹ ਮੈਨੂੰ ਦੇਖ ਕੇ ਕਰਨ ਲੱਗ ਗਿਆ ਤਾਂ ਮੈਨੂੰ ਇਹਦਾ ਵੀ ਲਾਭ ਹੈ। ਤੀਸਰਾ, ਉਹ ਕਹਿੰਦਾ ਭਲਿਆ ਤੇਰੇ ਵਰਗਾ ਵੀ ਮਿਲ ਜਾਂਦਾ ਮੈਨੂੰ ਕੋਈ ਗਾਲਾਂ ਕੱਢਣ ਵਾਲਾ, ਬੁਰਾ ਭਲਾ ਬੋਲਣ ਵਾਲਾ, ਪਖੰਡੀ ਕਹਿਣ ਵਾਲਾ, ਵੀ ਮੈਨੂੰ ਨਿੰਦਿਆ ਕਰੂਗਾ ਤਾਂ ਮੇਰੇ ਪਾਪ ਆਪ ਲੈ ਲਏਗਾ। ਕਹਿੰਦੇ ਮੇਰੇ ਤਿੰਨ ਲਾਭ ਨੇ। ਇਸ ਕਰਕੇ ਸਤਿਗੁਰੂ ਸਾਨੂੰ ਔਗਣਾਂ ਦੀ ਗੁਣਾਂ ਦੀ ਗੱਲ ਕਰਦੇ ਨੇ ਵੀ ਗੁਣ ਕੀ ਇਕੱਠੇ ਕਰਨੇ ਨੇ, ਔਗਣ ਕੀ ਛੱਡਣੇ ਨੇ। ਲੋਕ ਔਗਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਏ, ਗੁਣਾ ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ।
ਵਾਹਿਗੁਰੂ।
ਗੁਰ ਪ੍ਰਸਾਦੀ ਗੁਣ ਪਾਈਐ ਪਾਈਅਨ ਜਿਸਨੂੰ ਨਦਰ ਕਰੇ। ਤਾਂ ਸਭ ਗੁਰਾਂ ਦੀ ਕਿਰਪਾ ਕਰਕੇ ਗੁਣ ਦੀ ਪ੍ਰਾਪਤੀ ਹੁੰਦੀ ਹੈ, ਔਰ ਗੁਰੂ ਔਰ ਕਿਰਪਾ ਗੁਰਾਂ ਦੀ ਉਸ ਪਰ ਹੁੰਦੀ ਹੈ ਸਾਧੂ ਜਿਸ ਪਰ ਪਰਮੇਸ਼ਵਰ ਆਪ ਕਿਰਪਾ ਦ੍ਰਿਸ਼ਟੀ ਕਰੇ। ਮਹੱਲਾ ਤੀਜਾ ਹੈ, ਗੁਣ ਅਵਗੁਣ ਸਮਾਨ ਹੈ ਜੇ ਆਪ ਕੀਤੇ ਕਰਤਾਰ। ਤਾਂ ਸਤਿਗੁਰੂ ਗੁਣ ਤੇ ਔਗਣ ਹੁਣ ਬਰਾਬਰ ਦੱਸਦੇ ਨੇ ਸਤਿਗੁਰੂ ਇੱਥੇ। ਜਿਹੜੇ ਆਪ ਪਰਮੇਸ਼ਰ ਨੇ ਪੈਦਾ ਕੀਤੇ ਨੇ ਉਹਨਾਂ ਨੂੰ ਗੁਣ ਔਗਣ ਸਮਾਨ ਭਾਸਦੇ ਨੇ, ਭਾਵ ਆਪਣੇ ਸ਼ੁੱਧ ਸਰੂਪ ਦੇ ਵਿੱਚ ਦੁੰਦ ਰਹਿਤ ਹੋ ਕੇ ਲੀਨ ਹੋਏ ਨੇ। ਨਾਨਕ ਹੁਕਮ ਮੰਨੇ ਸੁਖ ਪਾਈਏ, ਗੁਰ ਸਬਦੀ ਵਿਚਾਰ। ਤਾਂ ਸਤਿਗੁਰੂ ਆਖਦੇ ਹਨ ਗੁਰ ਉਪਦੇਸ਼ ਵਿਚਾਰਨ ਦੇ ਨਾਲ ਔਰ ਉਹਦੇ ਹੁਕਮ ਨੂੰ ਮੰਨਣ ਦੇ ਨਾਲ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਨਾਨਕ ਹੁਕਮ ਮੰਨੇ ਸੁਖ ਪਾਈਏ, ਗੁਰ ਸਬਦੀ ਵਿਚਾਰ। ਪੌੜੀ ਅੰਦਰ ਰਾਜਾ ਤਖਤ ਹੈ ਆਪੇ ਕਰੇ ਨਿਆਉ, ਗੁਰ ਸਬਦੀ ਦਰ ਜਾਣੀਏ ਅੰਦਰ ਮਹਿਲ ਅਸਰਾਉ। ਅੰਦਰ ਰਾਜਾ ਤਖਤ ਹੈ। ਸਤਿਗੁਰੂ ਆਖਦੇ ਨੇ ਸਰੀਰ ਦੇ ਅੰਦਰ ਜੋ ਅੰਤঃਕਰਨ ਹੈ ਉਸ ਤਖਤ ਤੇ ਉਸ ਪਰਮੇਸ਼ਰ ਭਾਵ ਇਸ ਪਰ ਜੀਵ ਚੈਤਨ ਬਿਰਾਜਮਾਨ ਰਿਹਾ ਹੈ, ਰਾਜਾ ਬਣਿਆ ਹੋਇਆ, ਔਰ ਆਪ ਹੀ ਨਿਆਂ ਕਰਦਾ, ਭਾਵ ਇੰਦਰੀਆਂ ਨੂੰ ਆਪਣੇ ਆਪਣੇ ਵਿੱਚ ਪ੍ਰਵਿਰਤੀ ਕਰਵਾ ਰਿਹਾ। ਗੁਰ ਸਬਦੀ ਦਰ ਜਾਣੀਏ ਅੰਦਰ ਮਹਿਲ ਅਸਰਾਓ। ਸਰੀਰ ਦੇ ਅੰਦਰ ਆਸਰਾ ਰੂਪ ਜੋ ਸਾਖੀ ਚੈਤਨ ਹੈ ਮਹਿਲ, ਉਸ ਨੂੰ ਗੁਰਾਂ ਦੇ ਉਪਦੇਸ਼ ਕਰਕੇ ਅੰਦਰ ਹੀ ਜਾਣ ਲਈਦਾ।
ਭਾਵ ਗੁਰਾਂ ਦੇ ਵੱਲੋਂ ਮਿਲੀ ਹੋਈ ਸਿੱਖਿਆ ਨੂੰ ਕਮਾ ਕੇ ਫਿਰ ਆਪਣੇ ਆਪ ਹੀ ਅੰਦਰੋਂ ਜਾਣ ਲਈਦਾ। ਖਰੇ ਪਰਖ ਖਜ਼ਾਨੇ ਪਾਈਅਨ ਖੋਟਿਆਂ ਨਾਹੀ ਥਾਉ। ਤਾਂ ਸਤਿਗੁਰੂ ਆਖਦੇ ਨੇ ਖਰੇ ਪਰਖ ਕੇ ਖਜ਼ਾਨੇ ਦੇ ਵਿੱਚ ਪਾ ਲੈਂਦੇ ਨੇ ਔਰ ਖੋਟਿਆਂ ਨੂੰ ਕੋਈ ਥਾਂ ਨਹੀਂ ਮਿਲਦੀ। ਸਭ ਸੱਚੋ ਸੱਚ ਵਰਤਦਾ ਸਦਾ ਸੱਚ ਨਿਆਉ। ਸਤਿਗੁਰਾਂ ਸਭ ਦੇ ਵਿੱਚ ਸੱਚ ਸਰੂਪ ਨਿਸ਼ਚੈ ਕਰਕੇ ਵਰਤ ਰਿਹਾ ਔਰ ਦਿਸਦਾ ਉਸ ਦਾ ਸਦਾ ਸੱਚਾ ਹੀ ਨਿਆਂ ਹੈ। ਭਾਵ ਉਹ ਨਿਆਂ ਕਿਸੇ ਦੇ ਨਾਲ ਜੋ ਕਰਦਾ ਹੈ ਉਹ ਝੂਠਾ ਨਹੀਂ, ਸੱਚਾ ਨਿਆਂ। ਸਭ ਸੱਚੋ ਸੱਚ ਵਰਤਦਾ ਸਦਾ ਸੱਚ ਨਿਆਉ, ਅੰਮ੍ਰਿਤ ਕਾ ਰਸ ਆਇਆ ਮਨ ਵਸਿਆ ਨਾਉ। ਜਿਨ੍ਹਾਂ ਦੇ ਸਗੋਂ ਮਨ ਦੇ ਵਿੱਚ ਪਰਮੇਸ਼ਰ ਦਾ ਨਾਮ ਵਸ ਗਿਆ, ਉਹਨਾਂ ਨੂੰ ਆਤਮਾ ਆਤਮ ਆਨੰਦ ਅੰਮ੍ਰਿਤ ਦਾ ਰਸ ਆਇਆ। ਭਾਵ ਉਹ ਝੂਠੇ ਆਨੰਦਾਂ ਨੂੰ ਛੱਡ ਜਾਂਦੇ ਨੇ, ਉਹ ਆਤਮਿਕ ਆਨੰਦ ਦੇ ਮਾਣਨ ਵਾਲੇ ਬਣ ਜਾਂਦੇ ਨੇ ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦਾ ਰਸ ਆਇਆ। ਤਾਂ ਸਗੋਂ ਅੰਦਰ ਰਾਜਾ ਤਖਤ ਹੈ, ਆਪੇ ਕਰੇ ਨਿਆਉ, ਗੁਰ ਸਬਦੀ ਦਰ ਜਾਣੀ ਅੰਦਰ ਮਹਿਲ ਅਸਰਾਓ, ਖਰੇ ਪਰਖ ਖਜ਼ਾਨੇ ਪਾਈਅਨ ਖੋਟਿਆਂ ਨਾਹੀ ਥਾਓ। ਸਭ ਸੱਚੋ ਸੱਚ ਵਰਤਦਾ ਸਦਾ ਸੱਚ ਨਿਆਉ, ਅੰਮ੍ਰਿਤ ਕਾ ਰਸ ਆਇਆ ਮਨ ਵਸਿਆ ਨਾਉ। ਹੇ ਅਚੁੱਤ ਹੇ ਪਾਰ ਬ੍ਰਹਮ।
ਅਬਿਨਾਸੀ ਅਗਨਾਸ, ਹੇ ਪੂਰਨ ਹੇ ਸਰਬ ਮੈਂ, ਦੁਖ ਭੰਜਨ ਗੁਣ ਤਾਸ। ਹੇ ਸੰਗੀ ਹੇ ਨਿਰੰਕਾਰ, ਹੇ ਨਿਰਗੁਣ ਸਭ ਟੇਕ। ਹੇ ਗੋਬਿੰਦ ਹੇ ਗੁਣ ਨਿਧਾਨ, ਜਾ ਕੈ ਸਦਾ ਬਿਬੇਕ। ਹੇ ਅਪਰੰਪਰ ਹਰ ਹਰੇ, ਹੈ ਭੀ ਹੋਵਨਹਾਰ। ਹੇ ਸੰਤੈ ਕੈ।